ਹਾਂਜੀ, ਇਹ ਦੂਸਰਾ ਸੰਦੂਖ ਆ ਜੀ ਇੱਕ। ਤੇ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਬੋਲੇ ਸੀਗੇ ਵੀ ਇਹਨਾਂ ਦੋਨਾਂ ਦੀ ਆਪਾਂ ਅਲੱਗ-ਅਲੱਗ ਵੀਡੀਓ ਬਣਾਵਾਂਗੇ। ਇੱਕ ਇਹ ਸੰਦੂਖ ਆਇਆ ਆਪਣੇ ਕੋਲੇ ਤੇ ਇਹਦੀ ਰਗੜਾਈ ਚੱਲ ਰਹੀ ਆ, ਅੱਧੀ ਰਗੜਾਈ ਹੋ ਗਈ ਆ, ਸਾਰੇ ਪਾਸਿਓਂ ਉੱਪਰੋਂ ਥੱਲਿਓਂ ਹੋ ਗਈ ਸਾਰੀ। ਤੇ ਇਹ ਆਪਾਂ ਹੁਣ ਫਰੰਟ ਦੀ ਰਗੜਾਈ ਕਰਨ ਲੱਗੇ ਹੋਏ ਆ ਸਾਰੀ। ਆਹ ਦੇਖੋ, ਪਹਿਲਾਂ ਇਦਾਂ ਦਾ ਸੀਗਾ ਸੰਦੂਖ, ਰਗੜ ਕੇ ਆਪਾਂ ਇਦਾਂ ਦਾ ਕੱਢਤਾ। ਆਹ ਪਿੱਤਲ ਜਿਹੜਾ ਸਾਰਾ ਚਮਕਣ ਲਾਤਾ ਆਪਾਂ, ਜਿਹੜੇ ਆਹ ਗੋਲ ਗੋਲ ਲੱਗੇ ਸੀਗੇ ਪਿੱਤਲ ਆ ਇਹ। ਤੇ ਆਹ ਦੇਖੋ, ਆਹ ਕਾਲਾ ਹੋਇਆ ਹੋਇਆ ਵਾ ਪਿੱਤਲ ਤੇ ਇਹ ਆਪਾਂ ਚਮਕਾਇਆ ਵਾ। ਇਹਦੀ ਵੀ ਆਪਾਂ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ ਜੀ। ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਰ ਇੱਕ ਵੀਡੀਓ ਸਾਡੀ ਪੂਰੀ ਦੇਖਿਆ ਕਰੋ। ਅਗਰ ਤੁਹਾਡੇ ਕੋਲੇ ਸੰਦੂਖ ਪਿਆ ਵਾ, ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਇਹ ਸੰਦੂਖ ਬਹੁਤ ਵਧੀਆ ਵਾ। ਆਹ ਸਾਈਡਾਂ ਤੇ ਲੱਕੜ ਦੇ ਡਿਜ਼ਾਈਨ ਪਏ ਹੋਏ ਸੀਗੇ ਫਲਾਵਰ, ਤੇ ਹੁਣ ਆਪਾਂ ਪਾਲਿਸ਼ ਕਰਨੀ ਆ। ਉਹ ਆਪਾਂ ਡਿਜ਼ਾਈਨ ਮਿਟਾ ਤੇ ਨੇ, ਵਧੀਆ ਨਹੀਂ ਸੀਗੇ ਉਹ। ਤੇ ਆ ਵਿਚਾਲੇ ਆਪਾਂ ਸ਼ੀਸ਼ਾ ਲਾਵਾਂਗੇ ਮੂੰਹ ਦੇਖਣ ਵਾਲਾ, ਜਾਂ ਕੋਈ ਫੋਟੋ ਲਵਾਉਣਗੇ ਇਹ ਜਿਨ੍ਹਾਂ ਦਾ ਸੰਦੂਖ ਸੀਗਾ। ਤੇ ਇਹਦੀ ਵੀ ਆਪਾਂ ਪੂਰੀ ਪ੍ਰੋਪਰ ਵੀਡੀਓ ਦਿਖਾਵਾਂਗੇ ਜੀ। ਜੁੜੇ ਰਹੋ ਸਾਡੇ ਨਾਲ, ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਾਂਜੀ, ਲਓ ਜੀ, ਇਹਦੀ ਰਗੜਾਈ ਹੋਣ ਦੇ ਬਾਅਦ ਚੋਂ ਸਾਰੀ ਇਹਦੀ ਪ੍ਰੋਪਰ ਰਗੜਾਈ ਹੋ ਗਈ ਸੀਗੀ। ਤੇ ਰਗੜਾਈ ਹੋਣ ਦੇ ਬਾਅਦ ਚੋਂ ਆਪਾਂ ਲਾਈਆਂ ਸੀ ਇਹਦੀਆਂ ਟੇਪਾਂ। ਟੇਪਾਂ ਲਾਉਣ ਦੇ ਬਾਅਦ ਚੋਂ ਹੁਣ ਆਪਾਂ ਇਹਨੂੰ ਕੀਤਾ ਜੀ ਗੋਲਡਨ ਕਲਰ। ਤੇ ਇਹ ਪਹਿਲਾਂ ਹੀ ਪਿੱਤਲ ਲੱਗਿਆ ਹੋਇਆ ਸੀਗਾ ਜੀ, ਇਹ ਆਪਾਂ ਪਿੱਤਲ ਚਮਕਾਇਆ ਇਹਨਾਂ ਦਾ। ਤੇ ਸਾਰਾ ਜਿਹੜਾ ਰੌਂਡ ਬਣਿਆ ਹੋਇਆ, ਇਹ ਸਾਰੇ ਪਿੱਤਲ ਦੇ ਆ। ਇਹ ਜਿਹੜੇ ਰੌਂਡ ਬਣੇ ਹੋਏ ਨੇ, ਇਹ ਸਾਰੇ ਪਿੱਤਲ ਦੇ ਨੇ। ਇਹ ਪਿੱਤਲ ਸਾਰਾ ਕਾਲਾ ਹੋਇਆ ਹੋਇਆ ਸੀਗਾ ਤੇ ਇਹਨੂੰ ਆਪਾਂ ਚਮਕਾ ਕੇ ਪੂਰਾ ਪਿੱਤਲ ਚਮਕਣ ਲਾਤਾ ਜੀ। ਤੁਸੀਂ ਦੇਖ ਸਕਦੇ ਹੋ, ਸਾਰੇ ਚਮਕ ਰਹੇ ਨੇ, ਜਿੰਨੇ ਵੀ ਰਾਉਂਡ ਲੱਗੇ ਹੋਏ ਨੇ ਤੇ ਉਹ ਸਾਰੇ ਆਪਾਂ ਆਪ ਚਮਕਾਏ ਨੇ, ਬਿਲਕੁਲ ਕਾਲੇ, ਜਿਵੇਂ ਆ ਕਾਲੀ ਲੋਹੇ ਦੀ ਪੱਤੀ ਆ, ਇਸ ਤਰ੍ਹਾਂ ਬਿਲਕੁਲ ਕਾਲੇ ਹੋਏ ਹੋਏ ਸੀਗੇ। ਇਹਨੂੰ ਆਪਾਂ ਇੰਨਾ ਚਮਕਾਇਆ ਵਾ, ਦੇਖੋ ਤੁਹਾਡੇ ਸਾਹਮਣੇ ਆ ਲੱਗ ਰਿਹਾ ਪਿੱਤਲ ਪੂਰਾ ਵਧੀਆ ਐਨ। ਤੇ ਹੁਣ ਆਪਾਂ ਲਾਵਾਂਗੇ ਜੀ ਇਹਦੀਆਂ ਟੇਪਾਂ। ਇਹਨੂੰ ਆਪਾਂ ਗੋਲਡਨ ਕਲਰ ਕੀਤਾ ਸੀਗਾ ਜੀ ਸਵੇਰੇ ਸਵੇਰੇ। ਗੋਲਡਨ ਕਲਰ ਕਰਨ ਦੇ ਬਾਅਦ ਚੋਂ ਇਹਨੂੰ ਰੱਖਿਆ ਸੀਗਾ ਆਪਾਂ ਸੁੱਕਣਾ। ਸੁੱਕਣ ਦੇ ਬਾਅਦ ਚੋਂ ਹੁਣ ਇਹ ਸੁੱਕ ਗਿਆ। ਹੁਣ ਆਪਾਂ ਇਹਦੀਆਂ ਲਾਵਾਂਗੇ ਟੇਪਾਂ। ਟੇਪਾਂ ਲਾਹ ਕੇ ਤੇ ਇਹਨੂੰ ਆਪਾਂ ਕਰਾਂਗੇ ਜੀ ਪਾਲਿਸ਼। ਆ ਤੁਹਾਨੂੰ ਦਿਖਾ ਦਿੰਨੇ ਆ, ਸਾਰੇ ਪਾਸੇ ਆਪਾਂ ਇਦਾਂ ਲੋਹੇ ਦੀ ਪੱਤੀ ਨੂੰ ਕਵਰ ਕਰਦੇ ਆ ਜੀ ਗੋਲਡਨ ਕਲਰ ਦੇ ਵਿੱਚ ਟੇਪਾਂ ਲਾ ਕੇ। ਪਹਿਲਾਂ ਲੋਹੇ ਦੀ ਪੱਤੀ ਤੋਂ ਸਾਰਾ ਜੰਗ ਲਾਉਂਦੇ ਆ। ਜੰਗ ਲਾਉਣ ਦੇ ਬਾਅਦ ਚੋਂ ਫਿਰ ਆਪਾਂ ਟੇਪਾਂ ਲਾ ਕੇ ਇਹਨੂੰ ਕਲਰ ਦਿੰਨੇ ਆ ਜੀ, ਗੋਲਡਨ ਕਲਰ ਦਿੰਨੇ ਆ, ਡਿਜ਼ਾਈਨ ਦਿੰਨੇ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਟੇਪਾਂ ਲਾਉਣ ਦੇ ਬਾਅਦ ਚੋਂ ਇਹਨੂੰ ਕਰਨੀ ਆ ਜੀ ਪਾਲਿਸ਼। ਤੇ ਪਾਲਿਸ਼ ਕਰਨ ਦੇ ਬਾਅਦ ਚੋਂ ਜਿਹੜੀ ਆਪਾਂ ਮੁਰੰਮਤ ਭਰੀ ਹੋਈ ਆ ਮਾੜੀ ਮੋਟੀ, ਤੇ ਜਿੱਦਾਂ ਆਹ ਹੋ ਗਈ ਆ, ਇੱਥੇ ਆਪਾਂ ਮੁਰੰਮਤ ਭਰੀ ਹੋਈ ਆ, ਆਹ ਮੁਰੰਮਤ ਨੂੰ ਆਪਾਂ ਰਗੜਾਈ ਕਰਾਂਗੇ। ਜਿੱਥੇ ਜਿੱਥੇ ਵੀ ਮਾੜੀ ਮੋਟੀ ਮੁਰੰਮਤ ਭਰੀ ਹੋਈ ਆ, ਰਿਪੇਅਰ ਹੋਈ ਆ, ਉਹਨੂੰ ਆਪਾਂ ਕਲੀਨ ਕਰਕੇ ਫਿਰ ਇਹਨੂੰ ਆਪਾਂ ਪਾਲਿਸ਼ ਕਰਨੀ ਆ ਜੀ। ਤੇ ਜੁੜੇ ਰਹੋ ਜੀ ਨਾਲ ਸਾਡੇ ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਤੇ ਤੁਸੀਂ ਵੀ ਆਪਣਾ ਸੰਦੂਖ, ਚਰਖਾ, ਮਧਾਣੀ, ਚੱਕੀ ਕੁਛ ਵੀ ਤਿਆਰ ਕਰਵਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤੇ ਆਹ ਜਿਹੜੇ ਖਾਨੇ ਆ, ਆਹ ਖਾਨਿਆਂ ਦੇ ਵਿੱਚ ਫੋਟੋਆਂ ਲਾਉਣੀਆਂ ਨੇ। ਇੱਧਰ ਮਾਤਾ ਦੀਆਂ ਦੋ ਫੋਟੋਆਂ ਆਉਣਗੀਆਂ, ਇੱਧਰ ਬਾਪੂ ਦੀਆਂ ਦੋ ਫੋਟੋਆਂ ਆਉਣਗੀਆਂ, ਜਿਨ੍ਹਾਂ ਦਾ ਸੰਦੂਖ ਹੈਗਾ। ਤੇ ਇਹਦੇ 'ਚ ਉਹਨਾਂ ਨੇ ਲਾਉਣੇ ਆ ਜੀ ਨੋਟ, ਕਾਗਜ਼ ਵਾਲੇ ਨੋਟ। ਇਹਦੇ 'ਚ ਭਾਨ ਵਾਲੇ ਠੀਪੇ ਜਿਹੇ ਲੱਗਣਗੇ ਇਹਨਾਂ ਦੇ ਵਿੱਚ। ਤੇ ਤੁਹਾਨੂੰ ਪ੍ਰੋਪਰ ਪਿਆ ਤਿਆਰ ਹੁੰਦਾ ਦਿਖਾ ਰਹੇ ਹਾਂ ਜੀ। ਜੁੜੇ ਰਹੋ ਜੀ ਸਾਡੇ ਨਾਲ, ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਾਂਜੀ, ਲਓ ਜੀ, ਪਾਲਿਸ਼ ਮਾਰਤੀ ਆ, ਟੇਪਾਂ ਲਾਤੀਆਂ। ਟੇਪਾਂ ਲਾਉਣ ਦੇ ਬਾਅਦ ਚੋਂ ਆਪਾਂ ਕੀਤੀ ਆ ਜੀ ਪਾਲਿਸ਼। ਤੇ ਹੁਣ ਇਹ 'ਤੇ ਵਰਕ ਰਹਿੰਦੀ ਆ ਜੀ, ਸ਼ੀਸ਼ੇ ਦੀ ਵਰਕ ਰਹਿੰਦੀ ਆ। ਤੁਸੀਂ ਦੇਖ ਸਕਦੇ ਹੋ ਸੰਦੂਖ ਬਹੁਤ ਸੋਹਣਾ ਲੱਗ ਰਿਹਾ ਵਾ ਸੰਦੂਖ। ਤੇ ਹੁਣ ਇਹ 'ਤੇ ਰਹਿੰਦੀ ਆ ਜੀ ਸ਼ੀਸ਼ੇ ਦੀ ਵਰਕ। ਸ਼ੀਸ਼ੇ ਦੀ ਵਰਕ ਹੋਣ ਦੇ ਬਾਅਦ ਚੋਂ ਆਪਾਂ ਪਾਉਣੀਆਂ ਨੇ ਫੋਟੋਆਂ। ਇੱਕ ਪਾਸੇ ਪਾਉਣੀਆਂ ਨੇ ਬੇਬੇ ਦੀਆਂ ਫੋਟੋਆਂ ਤੇ ਇੱਕ ਪਾਸੇ ਪਾਉਣੀਆਂ ਨੇ ਬਾਪੂ ਦੀਆਂ ਫੋਟੋਆਂ, ਜਿਨ੍ਹਾਂ ਦਾ ਸੰਦੂਖ ਆ ਇਹ। ਠੀਕ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਪਾਲਿਸ਼ ਕਰਨ ਦੇ ਬਾਅਦ ਚੋਂ ਬਹੁਤ ਨਿਖਾਰ ਆਇਆ ਵਾ, ਬਹੁਤ ਸੋਹਣਾ ਲੱਗ ਰਿਹਾ ਸੰਦੂਖ। ਜਦੋਂ ਪ੍ਰੋਪਰ ਫੋਟੋਆਂ ਲੱਗ ਗਈਆਂ, ਸ਼ੀਸ਼ੇ ਦੀ ਵਰਕ ਹੋ ਗਈ, ਤੇ ਸੰਦੂਖ ਨੇ ਇਹ ਤੋਂ ਵੀ ਵੱਧ ਉੱਠਣਾ ਜੀ। ਤੁਸੀਂ ਦੇਖ ਸਕਦੇ ਹੋ ਸੰਦੂਖ ਕਿੰਨਾ ਉੱਠ ਰਿਹਾ ਵਾ, ਡਿਜ਼ਾਈਨ ਬਹੁਤ ਉੱਠ ਰਿਹਾ ਸੰਦੂਖ ਦਾ। ਆਪਣਾ ਜਿਹੜਾ ਗੋਲਡਨ ਕਲਰ ਕੀਤਾ, ਉਹ ਬਹੁਤ ਉੱਠ ਰਿਹਾ, ਡਿਜ਼ਾਈਨ ਬਹੁਤ ਸੋਹਣਾ ਬਣਿਆ ਸੰਦੂਖ ਦਾ। ਤੁਸੀਂ ਵੀ ਅਗਰ ਸੰਦੂਖ ਆਪਣੇ ਘਰ ਪਿਆ ਤਿਆਰ ਕਰਵਾਉਣਾ ਤਾਂ ਸਾਡੇ ਨਾਲ ਜੀ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਚਰਖੇ ਤਿਆਰ ਕਰਵਾਓ, ਚੱਕੀਆਂ ਬਣਵਾਓ, ਸੰਦੂਖ ਤਿਆਰ ਕਰਵਾਓ, ਪੇਟੀਆਂ ਤਿਆਰ ਕਰਵਾਓ, ਪੰਜਾਲੀਆਂ, ਹਲ, ਜੋ ਵੀ ਆਪਣਾ ਪੰਜਾਬੀ ਸੱਭਿਆਚਾਰ ਘਰ ਦਾ ਘਰੇਲੂ ਸਮਾਨ ਸੀਗਾ ਜੀ, ਉਹ ਆਪਾਂ ਤਿਆਰ ਕਰਦੇ ਹਾਂ। ਪੁਰਾਣਿਆਂ ਨੂੰ ਮੋਡੀਫਾਈ ਤਿਆਰ ਕਰਦੇ ਹਾਂ, ਨਵੇਂ ਸਿਰਿਓਂ ਤਿਆਰ ਕਰਦੇ ਹਾਂ। ਤੇ ਸਾਡੇ ਨਾਲ ਕਰੋ ਜੀ ਸੰਪਰਕ। ਸਾਡਾ ਨੰਬਰ ਹੈਗਾ ਜੀ 8264144620, ਇਹ ਆਪਣਾ ਨੰਬਰ ਆ ਜੀ। ਹਾਂਜੀ, ਲਓ ਜੀ, ਸ਼ੀਸ਼ੇ ਦੀ ਵਰਕ ਵੀ ਆਪਾਂ ਪੂਰੀ ਕਰਤੀ ਆ। ਜਿਹੜੀ ਚੀਜ਼ ਜਿੱਥੇ ਲੱਗਣੀ ਸੀਗੀ, ਉਹ ਆਪਾਂ ਸਾਰੀ ਪੂਰੀ ਕਰਤੀ ਆ ਜੀ। ਸੰਦੂਖ ਪੂਰਾ ਪ੍ਰੋਪਰ ਤਿਆਰ ਆ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ ਬਾਪੂ ਜਿਨ੍ਹਾਂ ਦਾ ਸੰਦੂਖ ਆ, ਠੀਕ ਆ ਜੀ। ਤੇ ਇਹ ਬੇਬੇ ਆ, ਇਹਨਾਂ ਦਾ ਸੰਦੂਖ ਆ ਜੀ ਇਹ। ਤੇ ਇਹ ਆਪਾਂ ਲਾਇਆ ਜੀ ਰੁਪਈਏ, ਪੁਰਾਣੇ ਜ਼ਮਾਨੇ ਦੇ ਰੁਪਈਏ ਵਿੱਚ ਹੀ ਅੱਜ ਦੇ ਆ, ਅੱਜ ਕੱਲ੍ਹ ਦੇ ਆ।
ਤੇ ਇਹ ਲਾਏ ਆ ਆਪਾਂ, ਇਹ ਪੁਰਾਣਾ 10 ਦਾ ਨੋਟ ਹੁੰਦਾ ਸੀਗਾ ਜੀ, ਤੇ ਇਹ ਪਹਿਲੇ ਸਮੇਂ ਦਾ 5 ਦਾ ਨੋਟ ਹੁੰਦਾ ਸੀਗਾ। ਆਹ ਤਾਂ ਤੁਸੀਂ ਦੇਖਿਆ ਹੀ ਹੈ 1 ਰੁਪਈਏ ਦਾ ਨੋਟ। ਤੇ ਇਦਾਂ ਹੀ ਆਪਾਂ ਇੱਥੇ ਲਾਏ ਨੇ, ਆਪਾਂ ਆਹ ਰੁਪਈਏ ਲਾਏ ਨੇ, ਪੁਰਾਣੇ ਜ਼ਮਾਨੇ ਦੇ ਜਿਹੜੇ ਪੈਸੇ ਹੁੰਦੇ ਸੀਗੇ ਇਹਨਾਂ ਨੇ ਉਹ ਲਵਾਏ ਨੇ। ਤੇ ਆਹ ਬੇਬੇ ਆ ਜਿਨ੍ਹਾਂ ਦਾ ਸੰਦੂਖ ਆ ਜੀ, ਠੀਕ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਤੇ ਸੰਦੂਖ ਦੀ ਲੁੱਕ ਬਹੁਤ ਸੋਹਣੀ ਬਣੀ ਆ ਜੀ, ਤੇ ਬਹੁਤ ਸੋਹਣੀ ਲੁੱਕ ਬਣੀ ਆ ਸੰਦੂਖ ਦੀ। ਇੱਧਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਸਾਰਾ ਸੰਦੂਖ ਰਗੜਾਈ ਕਰਕੇ ਨਵੇਂ ਸਿਰਿਓਂ ਤਿਆਰ ਕਰਦੇ ਆ ਜੀ ਆਪਾਂ। ਇਹ ਸਾਈਡਾਂ ਤੇ ਜਿਹੜੀਆਂ ਲੋਹੇ ਵਾਲੀਆਂ ਪੱਤੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਗੋਲਡਨ ਕਲਰ ਦਿੱਤਾ ਜੀ, ਠੀਕ ਹੈ ਜੀ। ਫਰੰਟ ਤੇ ਵੀ ਆਪਾਂ ਪੂਰਾ ਪ੍ਰੋਪਰ ਨਹੀਂ, ਆਪਾਂ ਸਾਰੀਆਂ ਪੱਤੀਆਂ ਨੂੰ ਪ੍ਰੋਪਰ ਨਹੀਂ ਆਪਾਂ ਗੋਲਡਨ ਕਲਰ ਦਿੰਦੇ, ਆਪਾਂ ਡਿਜ਼ਾਈਨ ਬਣਾ ਕੇ ਦਿੰਨੇ ਆ। ਜਿਵੇਂ ਆਹ ਸੀਗਾ ਸ਼ੀਸ਼ਾ, ਤੇ ਆਹ ਦੇਖੋ, ਆਹ ਫਰੇਮ ਲੋਹੇ ਦਾ ਬਣਾਇਆ ਹੋਇਆ ਪੁਰਾਣੇ ਜ਼ਮਾਨੇ ਦਾ, ਤੇ ਆਹ ਸ਼ੀਸ਼ਾ ਆਪਾਂ ਨਵਾਂ ਪਾਇਆ। ਇਹਨੂੰ ਆਪਾਂ ਪੱਟ ਕੇ ਫਰੇਮ ਨੂੰ, ਇਹਨੂੰ ਰਗੜ ਕੇ, ਇਹ ਤੋਂ ਜੰਗ ਲਾਹ ਕੇ ਇਹ 'ਤੇ ਆਪਾਂ ਗੋਲਡਨ ਪੇਂਟ ਕੀਤਾ ਵਾ। ਐਵੇਂ ਇੱਧਰਲਾ ਪੀਸ ਆ ਜਿਹੜਾ, ਆਹ ਜਿਹੜਾ ਇੱਧਰਲਾ ਪੀਸ ਆ, ਐਵੇਂ ਆਪਾਂ ਇਹਨੂੰ ਪੱਟ ਕੇ ਗੋਲਡਨ ਕਲਰ ਕਰਕੇ ਵਿੱਚ ਸ਼ੀਸ਼ਾ ਨਵਾਂ ਲਾ ਕੇ ਆਪਾਂ ਕੋਕੇ, ਪਿੱਤਲ ਦੇ ਕੋਕਿਆਂ ਦੇ ਨਾਲ ਲਾਇਆ ਇਹ। ਤੇ ਆਹ ਆਪਾਂ ਕੀਤੀ ਆ ਜੀ ਪਿੱਤਲ ਦਾ ਰਾਊਂਡ ਆ ਇਹ। ਇਹ ਵੀ ਕਾਲਾ ਸੀਗਾ, ਤੁਹਾਨੂੰ ਦਿਖਾਇਆ ਪਹਿਲਾਂ। ਤੇ ਇਹਦੇ ਆਲੇ ਦੁਆਲੇ ਆਪਾਂ ਕੀਤੀ ਆ ਜੀ ਸ਼ੀਸ਼ੇ ਦੀ ਵਰਕ, ਠੀਕ ਆ ਜੀ। ਤੇ ਆਹ ਦੇਖੋ, ਇੱਥੇ ਆਪਾਂ ਛੇ ਸ਼ੀਸ਼ੇ ਲਾਏ ਆ, ਕਈਆਂ 'ਚ ਛੇ ਲਾਏ ਆ, ਕਈਆਂ 'ਚ ਪੂਰਾ ਰਾਊਂਡ ਕਵਰ ਕੀਤਾ, ਇਹਨਾਂ 'ਚ ਆਪਾਂ ਪੂਰਾ ਰਾਊਂਡ ਕਵਰ ਕੀਤਾ ਵਾ। ਤੇ ਆਹ ਦੇਖੋ, ਇਹਨਾਂ 'ਚ ਛੇ ਲਾਏ ਆ ਤੇ ਆਹ ਵਿੱਚ ਵਿੱਚ ਇੱਕ ਅੱਧਾ ਆਪਾਂ ਰਾਊਂਡ ਛੱਡਣਾ ਹੁੰਦਾ ਵਾ, ਤਾਂ ਕਿ ਫਿਰ ਸਾਰਿਆਂ ਤੇ ਸ਼ੀਸ਼ਾ ਚੰਗਾ ਨਹੀਂ ਲੱਗਦਾ ਹੈਗਾ। ਇਹ ਹੋ ਗਿਆ ਜੀ ਸੰਦੂਖ ਤਿਆਰ। ਤੁਸੀਂ ਵੀ ਅਗਰ ਆਪਣੇ ਘਰ ਦਾ ਕੋਈ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ ਹੈਗਾ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਪਿੰਡ ਜੋਧਾਂ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਆਪਣਾ ਸੰਦੂਖ ਤਿਆਰ ਕਰਵਾਓ, ਚਰਖਾ ਤਿਆਰ ਕਰਵਾਓ, ਮਧਾਣੀ ਤਿਆਰ ਕਰਵਾਓ। ਸੰਦੂਖ ਆਪਾਂ ਨਵੇਂ ਵੀ ਬਣਾਉਂਦੇ ਹਾਂ, ਪੁਰਾਣਿਆਂ ਨੂੰ ਵੀ ਮੋਡੀਫਾਈ ਕਰਕੇ ਤਿਆਰ ਕਰਕੇ ਆਪਾਂ ਸੇਲ ਕਰਦੇ ਹਾਂ। ਅਤੇ ਅਗਰ ਤੁਸੀਂ ਸੰਦੂਖ ਆਪਣਾ ਵੇਚਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰੋ ਤੇ ਸਾਨੂੰ ਫੋਟੋਆਂ ਭੇਜੋ। ਸਾਡਾ ਨੰਬਰ ਹੈਗਾ ਜੀ 8264144620। ਇਹ ਸਾਡਾ ਨੰਬਰ ਆ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਕਰੋ ਜੀ ਸਾਨੂੰ ਕਾਲ। ਅਗਰ ਤੁਸੀਂ ਸੰਦੂਖ ਤਿਆਰ ਕਰਵਾਉਣਾ ਤਾਂ ਵੀ ਕਾਲ ਕਰੋ, ਚਰਖਾ ਤਿਆਰ ਕਰਵਾਉਣਾ ਤਾਂ ਵੀ ਕਾਲ ਕਰੋ। ਪੰਜਾਬੀ ਸੱਭਿਆਚਾਰ ਦੇ ਰਿਲੇਟਡ ਕੋਈ ਵੀ ਗੱਲਬਾਤ ਕਰਨੀ ਆ, ਤੁਸੀਂ ਸਾਡੇ ਨਾਲ ਫੋਨ ਕਰਕੇ ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਾਂ ਤੁਹਾਨੂੰ ਆਪਣੀ ਵਰਕ ਕਿੱਦਾਂ ਲੱਗਦੀ ਆ, ਕਿੱਦਾਂ ਲੱਗਦਾ ਕੰਮਕਾਰ ਸਾਡਾ। ਸਹਿਯੋਗ ਦਿਆ ਕਰੋ ਜੀ, ਸਾਡੀ ਸਪੋਰਟ ਕਰਿਆ ਕਰੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ ਦੋ ਸੰਦੂਖ। ਇਹ ਸੰਦੂਖ ਕਿਲ੍ਹਾ ਰਾਏਪੁਰ ਤੋਂ ਆਏ ਸੀਗੇ ਜੀ ਤਿਆਰ ਹੋਣ ਲਈ, ਤੇ ਛੋਟਾ ਸੰਦੂਖ ਕੰਪਲੀਟ ਆ ਜੀ, ਉਹਦਾ ਰੈਪ ਕਰ ਚੁੱਕੇ ਆ। ਤੇ ਵੱਡੇ ਸੰਦੂਖ ਦੀ ਅਜੇ ਵਰਕ ਚੱਲ ਰਹੀ ਆ, ਪਾਲਿਸ਼ ਕਰਕੇ ਹਟੇ ਆ। ਇਹਦੀ ਅਜੇ ਸ਼ੀਸ਼ਾ ਵਰਕ ਰਹਿੰਦੀ ਆ, ਉੱਤਲੇ ਖਾਨਿਆਂ 'ਚ ਸ਼ੀਸ਼ੇ ਰਹਿੰਦੇ ਨੇ ਅਤੇ ਫੋਟੋਆਂ ਰਹਿੰਦੀਆਂ ਨੇ। ਇੱਕ ਪਾਸੇ ਬੇਬੇ ਦੀ ਫੋਟੋ ਲੱਗਣੀ ਆ, ਇੱਕ ਪਾਸੇ ਬਾਪੂ ਦੀ ਫੋਟੋ ਲੱਗਣੀ ਆ। ਤੇ ਇਹ ਦੋਨੇ ਸੰਦੂਖ ਜੀ ਕਿਲ੍ਹਾ ਰਾਏਪੁਰ ਤੋਂ ਤਿਆਰ ਹੋਣ ਲਈ ਆਏ ਨੇ। ਤੇ ਦੇਖੋ ਕਿੰਨੇ ਸੋਹਣੇ ਸੰਦੂਖ ਲੱਗ ਰਹੇ ਨੇ। ਅਗਰ ਤੁਹਾਡੇ ਕੋਲੇ ਵੀ ਕੋਈ ਸੰਦੂਖ ਪਿਆ, ਤੁਸੀਂ ਸਾਡੇ ਕੋਲੋਂ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ ਨੰਬਰ ਨੋਟ ਕਰ ਲਵੋ ਜੀ, 8264144620, ਇਹ ਸਾਡਾ ਨੰਬਰ ਆ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਚਰਖੇ, ਮਧਾਣੀਆਂ, ਚੱਕੀਆਂ, ਸਾਰਾ ਸਭਿਆਚਾਰ ਸਾਡੇ ਕੋਲੋਂ ਮਿਲਦਾ, ਤਿਆਰ ਕਰਵਾਓ।